ਕਸਬਾ ਮੁੱਲਾਂਪੁਰ ਦਾਖਾ ਦੇ ਵਿੱਚ ਆਏ ਦਿਨ ਵਪਾਰੀਆਂ ਨੂੰ ਰੋਜ਼ਾਨਾ ਹੀ ਗੈਂਗਸਟਰਾਂ ਵੱਲੋਂ ਧਮਕੀਆਂ ਦਿੱਤੀਆਂ ਜਾ ਰਹੀਆਂ ਹਨ, ਜਿਸ ਦੇ ਵਿੱਚ ਪਹਿਲਾਂ ਇਹ ਫਿਰੌਤੀ ਮੰਗਣ ਦੀ ਧਮਕੀ ਮੁੱਲਾਂਪੁਰ ਸ਼ਹਿਰ ਦੇ ਨਾਮੀ ਸੁਨਿਆਰੇ ਨੂੰ ਆਈ ਸੀ, ਜੋ ਕਿ ਮਾਮਲਾ ਪੁਲਿਸ ਵੱਲੋਂ ਹੱਲ ਕਰ ਲਿਆ ਗਿਆ ਸੀ। ਹੁਣ ਜੋ ਦੂਸਰੀ ਜੋ ਧਮਕੀ ਆਈ ਹੈ, ਭੱਠਾ ਐਸੋਸੀਏਸ਼ਨ ਦੇ ਪ੍ਰਧਾਨ ਉਸ ਨੂੰ 10 ਲੱਖ ਰੁਪਏ ਦੀ ਫਿਰੌਤੀ ਦੀ ਧਮਕੀ ਆਈ ਸੀ, ਜਿਸ ਤੇ ਪੁਲਿਸ ਵੱਲੋਂ ਕਾਰਵਾਈ ਕਰਦਿਆਂ ਦੋ ਆਰੋਪੀਆਂ ਦੇ ਪਰਚਾ ਦਰਜ ਕੀਤਾ ਹੈ, ਜਿਸ ਦੇ ਵਿੱਚ ਇੱਕ ਆਰੋਪੀ NRI ਹੈ ਤੇ ਦੂਸਰਾ ਆਰੋਪੀ ਲੁਧਿਆਣੇ ਰਹਿਣ ਵਾਲਾ ਹੈ। ਪੁਲਿਸ ਵੱਲੋਂ ਇੱਕ ਆਰੋਪੀ ਨੂੰ ਕਾਬੂ ਕਰਕੇ 2 ਦਿਨ ਦਾ ਪੁਲਿਸ ਰਿਮਾਂਡ ਹਾਸਲ ਕਰ ਲਿਆ ਹੈ।
ਫਰਵਰੀ 2024 ਨੂੰ ਮੰਡੀ ਮੁੱਲਾਂਪੁਰ ਦੇ ਵਪਾਰੀ ਨੂੰ ਬਜਰੀਆ ਫੋਨ ਧ/ਮ/ਕੀ ਦੇ ਕੇ ਉਹ ਤੋਂ 10 ਲੱਖ ਰੁਪਏ ਲੈਣ ਦੀ ਫਿਰੌਤੀ ਦਾ ਕੇਸ ਜਿਹੜਾ ਹੈਗਾ ਦਾਖਾ ਪੁਲਿਸ ਦੇ ਸਾਹਮਣੇ ਆਇਆ ਸੀ। ਇਸ ਉਪਰੰਤ FIR number 14 dated 7 ਫਰਵਰੀ 2024 ਰਜਿਸਟਰ ਕੀਤੀ ਗਈ ਤੇ SHO ਦਾਖਾ ਵੱਲੋਂ ਇਹਦੀ ਇਨਵੈਸਟੀਗੇਸ਼ਨ ਜਿਹੜੀ ਹੈਗੀ ਉਹ ਸਟਾਰਟ ਕੀਤੀ ਗਈ। ਇਸ ਇਨਵੈਸਟੀਗੇਸ਼ਨ ਦੇ ਵਿੱਚ SHO ਦਾਖਾ ਨੂੰ ਇੰਚਾਰਜ CIA ਅਤੇ ਇੰਚਾਰਜ ਸਾਈਬਰ ਸੈੱਲ ਦੀ ਟੀਮ ਨੇ ਸਪੋਰਟ ਕੀਤਾ ਤੇ DSP ਦਾਖਾ ਤੇ SPD ਸਾਹਿਬ ਵੱਲੋਂ ਇਹਦੀ ਸੁਪਰਵਿਜ਼ਨ ਜਿਹੜੀ ਸੀਗੀ ਕੇਸ ਦੀ ਕੀਤੀ ਜਾ ਰਹੀ ਸੀ। ਫਾਈਨਲੀ ਆਫਟਰ ਇੱਕ ਮਹੀਨੇ ਤੋਂ ਬਾਅਦ 15 ਮਾਰਚ 2024 ਨੂੰ ਇਸ FIR ਦੇ ਵਿੱਚ ਦੋ ਦੋਸ਼ੀਆਂ ਨੂੰ ਨਾਮਜ਼ਦ ਕੀਤਾ ਗਿਆ ਹੈ। ਇਹ ਦੋਸ਼ੀਆਂ ਦੇ ਨਾਂ ਹਨ ਵਿਸ਼ਾਲ ਦੇਵ ਅਤੇ ਰਾਹੁਲ ਦੇਵ। ਇਹ ਦੋਨੋਂ ਭਰਾ ਹਨ ਤੇ ਵਰਿੰਦਰ ਕੁਮਾਰ ਇਹਨਾਂ ਦੇ ਫਾਦਰ ਦਾ ਨਾਂ ਹੈ। ਵਿਸ਼ਾਲ ਦੇਵ ਜੋ ਹੈ ਉਹ ਲੁਧਿਆਣੇ ਦਾ ਰਹਿਣ ਵਾਲਾ ਹੈ ਤੇ ਰਾਹੁਲ ਦੇਵ ਇਹਦਾ ਭਰਾ ਜੋ ਹੈ ਉਹ ਇੰਗਲੈਂਡ 'ਚ ਰਹਿੰਦਾ ਇਸ ਟਾਈਮ। ਵਿਸ਼ਾਲ ਦੇਵ ਜਿਹੜਾ ਸੀਗਾ ਉਹ ਇਸ ਵਪਾਰੀ ਦੇ ਦਫ਼ਤਰ ਦੇ ਵਿੱਚ ਹੀ ਕੰਮ ਕਰਦਾ ਸੀ ਤੇ ਕਿਸੇ ਰੀਜ਼ਨਸ ਕਰਕੇ ਦੋਹਾਂ ਦੇ ਵਿੱਚ ਡਿਫਰੈਂਸਸ ਆ ਗਏ ਸਨ, ਜਿਸ ਕਾਰਨ ਵਿਸ਼ਾਲ ਦੇਵ ਨੇ ਇਸ ਵਪਾਰੀ ਦਾ ਨੰਬਰ ਆਪਣੇ ਭਰਾ ਰਾਹੁਲ ਦੇਵ ਨੂੰ ਦਿੱਤਾ ਤੇ ਦੋਹਾਂ ਨੇ ਸਕੀਮ ਲਗਾ ਕੇ ਜਿਹੜੀ ਇਹਨਾਂ ਨੂੰ ਥ੍ਰੈਟ ਕਾਲਸ ਕੀਤੀਆਂ ਤੇ ਇਹ ਸਾਰੀ ਆਪਣੀ ਇਨਵੈਸਟੀਗੇਸ਼ਨ ਟੀਮ ਦੀ ਮਦਦ ਦੇ ਨਾਲ ਇਹ ਕੇਸ ਨੂੰ ਕਰੈਕ ਕਰ ਲਿੱਤਾ ਗਿਆ ਤੇ ਵਿਸ਼ਾਲ ਦੇਵ ਜੋ ਹੈ ਉਹਨੂੰ ਅਰੈਸਟ ਕਰ ਲਿੱਤਾ ਗਿਆ। ਫਰਵਰੀ 2024 ਨੂੰ ਮੰਡੀ ਮੁੱਲਾਂਪੁਰ ਦੇ ਵਪਾਰੀ ਨੂੰ ਬਜਰੀਆ ਫੋਨ ਧ/ਮ/ਕੀ ਦੇ ਕੇ ਉਹ ਤੋਂ 10 ਲੱਖ ਰੁਪਏ ਲੈਣ ਦੀ ਫਿਰੌਤੀ ਦਾ ਕੇਸ ਜਿਹੜਾ ਹੈਗਾ ਦਾਖਾ ਪੁਲਿਸ ਦੇ ਸਾਹਮਣੇ ਆਇਆ ਸੀ। ਇਸ ਉਪਰੰਤ FIR number 14 dated 7 ਫਰਵਰੀ 2024 ਰਜਿਸਟਰ ਕੀਤੀ ਗਈ ਤੇ SHO ਦਾਖਾ ਵੱਲੋਂ ਇਹਦੀ ਇਨਵੈਸਟੀਗੇਸ਼ਨ ਜਿਹੜੀ ਹੈਗੀ ਉਹ ਸਟਾਰਟ ਕੀਤੀ ਗਈ। ਇਸ ਇਨਵੈਸਟੀਗੇਸ਼ਨ ਦੇ ਵਿੱਚ SHO ਦਾਖਾ ਨੂੰ ਇੰਚਾਰਜ CIA ਅਤੇ ਇੰਚਾਰਜ ਸਾਈਬਰ ਸੈੱਲ ਦੀ ਟੀਮ ਨੇ ਸਪੋਰਟ ਕੀਤਾ ਤੇ DSP ਦਾਖਾ ਤੇ SPD ਸਾਹਿਬ ਵੱਲੋਂ ਇਹਦੀ ਸੁਪਰਵਿਜ਼ਨ ਜਿਹੜੀ ਸੀਗੀ ਕੇਸ ਦੀ ਕੀਤੀ ਜਾ ਰਹੀ ਸੀ। ਫਾਈਨਲੀ ਆਫਟਰ ਇੱਕ ਮਹੀਨੇ ਤੋਂ ਬਾਅਦ 15 ਮਾਰਚ 2024 ਨੂੰ ਇਸ FIR ਦੇ ਵਿੱਚ ਦੋ ਦੋਸ਼ੀਆਂ ਨੂੰ ਨਾਮਜ਼ਦ ਕੀਤਾ ਗਿਆ ਹੈ। ਇਹ ਦੋਸ਼ੀਆਂ ਦੇ ਨਾਂ ਹਨ ਵਿਸ਼ਾਲ ਦੇਵ ਅਤੇ ਰਾਹੁਲ ਦੇਵ। ਇਹ ਦੋਨੋਂ ਭਰਾ ਹਨ ਤੇ ਵਰਿੰਦਰ ਕੁਮਾਰ ਇਹਨਾਂ ਦੇ ਫਾਦਰ ਦਾ ਨਾਂ ਹੈ। ਵਿਸ਼ਾਲ ਦੇਵ ਜੋ ਹੈ ਉਹ ਲੁਧਿਆਣੇ ਦਾ ਰਹਿਣ ਵਾਲਾ ਹੈ ਤੇ ਰਾਹੁਲ ਦੇਵ ਇਹਦਾ ਭਰਾ ਜੋ ਹੈ ਉਹ ਇੰਗਲੈਂਡ 'ਚ ਰਹਿੰਦਾ ਇਸ ਟਾਈਮ। ਵਿਸ਼ਾਲ ਦੇਵ ਜਿਹੜਾ ਸੀਗਾ ਉਹ ਇਸ ਵਪਾਰੀ ਦੇ ਦਫ਼ਤਰ ਦੇ ਵਿੱਚ ਹੀ ਕੰਮ ਕਰਦਾ ਸੀ ਤੇ ਕਿਸੇ ਰੀਜ਼ਨਸ ਕਰਕੇ ਦੋਹਾਂ ਦੇ ਵਿੱਚ ਡਿਫਰੈਂਸਸ ਆ ਗਏ ਸਨ, ਜਿਸ ਕਾਰਨ ਵਿਸ਼ਾਲ ਦੇਵ ਨੇ ਇਸ ਵਪਾਰੀ ਦਾ ਨੰਬਰ ਆਪਣੇ ਭਰਾ ਰਾਹੁਲ ਦੇਵ ਨੂੰ ਦਿੱਤਾ ਤੇ ਦੋਹਾਂ ਨੇ ਸਕੀਮ ਲਗਾ ਕੇ ਜਿਹੜੀ ਇਹਨਾਂ ਨੂੰ ਥ੍ਰੈਟ ਕਾਲਸ ਕੀਤੀਆਂ ਤੇ ਇਹ ਸਾਰੀ ਆਪਣੀ ਇਨਵੈਸਟੀਗੇਸ਼ਨ ਟੀਮ ਦੀ ਮਦਦ ਦੇ ਨਾਲ ਇਹ ਕੇਸ ਨੂੰ ਕਰੈਕ ਕਰ ਲਿੱਤਾ ਗਿਆ ਤੇ ਵਿਸ਼ਾਲ ਦੇਵ ਜੋ ਹੈ ਉਹਨੂੰ ਅਰੈਸਟ ਕਰ ਲਿੱਤਾ ਗਿਆ।
ਕੈਮਰਾਮੈਨ ਉਪਦੇਸ਼ ਦੇ ਨਾਲ ਦਵਿੰਦਰ ਕੁਮਾਰ, ਡੇਲੀ ਪੋਸਟ, ਮੁੱਲਾਂਪੁਰ ਦਾ।